ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇਸ ਵੀਡੀਓ ਦੇ ਵਿੱਚ ਆਪਾਂ ਮੌਜੂਦਾ ਮੌਸਮੀ ਹਾਲਾਤਾਂ ਦੇ ਅਨੁਸਾਰ ਕਣਕ ਦੀ ਫਸਲ ਦੇ ਵਿੱਚ ਤੇਲਾ ਚੇਪਾ ਜਾਂ ਪੀਲੀ ਕੁੰਗੀ ਉੱਲੀ ਰੋਗ ਦੇ ਹਮਲੇ ਦੀਆਂ ਸੰਭਾਵਨਾਵਾਂ ਬਾਰੇ ਕਿ ਆਪਾਂ ਜਿਹੜਾ ਫਸਲ ਦੇ ਵਿੱਚ ਕੀ ਇਹਨਾਂ ਦੇ ਹਮਲੇ ਦੀ ਸੰਭਾਵਨਾ ਹੈ ਜਾਂ ਨਹੀਂ। ਫਸਲ ਦਾ ਨਿਰੀਖਣ ਤਾਂ ਕਿਸਾਨ ਵੀਰੋ ਲਗਾਤਾਰ ਜ਼ਰੂਰੀ ਹੈ, ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਹੁੰਦਾ। ਪਰ ਜੇ ਆਪਾਂ ਮੌਸਮੀ ਹਾਲਾਤ ਜਿਹੜੇ ਕਿ ਇਹਨਾਂ ਦੇ ਹਮਲੇ ਵਾਸਤੇ ਅਨੁਕੂਲ ਹੁੰਦੇ ਆ ਉਹਦੇ ਬਾਰੇ ਗੱਲ ਕਰੀਏ ਤਾਂ ਤੇਲਾ ਚੇਪਾ ਜਿਹੜਾ ਤੇਲਾ ਕਣਕ ਦੀ ਫਸਲ ਦੇ ਵਿੱਚ ਇਹਦੇ ਵਾਸਤੇ ਅਨੁਕੂਲ ਤਾਪਮਾਨ ਆ ਜਿਹੜਾ ਉਹ 17-18 ਡਿਗਰੀ ਸੈਲਸੀਅਸ ਤੋਂ ਸੈਂਟੀਗ੍ਰੇਡ ਤੋਂ ਉੱਪਰ ਜਾ ਕੇ ਸ਼ੁਰੂ ਹੁੰਦਾ। 18 ਤੋਂ 29 ਡਿਗਰੀ ਸੈਂਟੀਗ੍ਰੇਡ ਦੇ ਵਿਚਾਲੇ ਜਿਹੜਾ ਤਾਪਮਾਨ ਆ ਨਾ ਉਹ ਇਹਦੇ ਵਾਸਤੇ ਅਨੁਕੂਲ ਹੁੰਦਾ। ਘੱਟ ਤਾਪਮਾਨ ਦੇ ਵਿੱਚ ਵੀ ਇਹ ਹਮਲਾ ਕਰ ਸਕਦਾ, ਜੇ 17-18 ਤੋਂ ਘੱਟ ਆ ਤਾਪਮਾਨ ਉੱਥੇ ਵੀ ਹਮਲਾ ਕਰ ਸਕਦਾ। ਪਰ ਦੂਸਰੀ ਅਨੁਕੂਲ ਹਾਲਤ ਇਹ ਹੈ ਕਿ ਜੇ ਲੰਮਾ ਸਮਾਂ ਖੁਸ਼ਕੀ ਰਹਿੰਦੀ ਹੈ, ਮੀਂਹ ਨਹੀਂ ਪੈਂਦਾ, ਤਾਂ ਉਹਨਾਂ ਦੇ ਹਾਲਾਤ ਦੇ ਵਿੱਚ ਇਹਦੇ ਹਮਲੇ ਦੀ ਸੰਭਾਵਨਾ ਜਿਹੜੀ ਤੇਲੇ ਦੀ ਕਾਫੀ ਰਹਿੰਦੀ ਹੈ ਕਣਕ ਦੀ ਫਸਲ ਦੇ ਵਿੱਚ। ਅਤੇ ਇਹ ਖਾਸ ਤੌਰ 'ਤੇ ਜਿਵੇਂ ਜਿਵੇਂ ਤਾਪਮਾਨ ਥੋੜ੍ਹਾ ਜਿਹਾ ਅੱਪ ਜਾਂਦਾ, ਜਿਵੇਂ ਅਗਲੇ ਮੰਗਲਵਾਰ ਤਾਈਂ, ਅੱਜ ਆਪਾਂ ਜੇ ਗੱਲ ਕਰੀਏ ਤਾਂ 4 ਫਰਵਰੀ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, 4 ਫਰਵਰੀ 2025, ਅਤੇ ਅਗਲੇ ਸੋਮਵਾਰ ਤੱਕ ਜਿਹੜਾ ਤਾਪਮਾਨ ਆ ਜਿਹੜਾ 25 ਡਿਗਰੀ ਦੇ ਦਰਮਿਆਨ ਜਾਣ ਦੀ ਸੰਭਾਵਨਾ, ਜਿਹੜਾ ਕਿ ਇਹਦੇ ਹਮਲੇ ਵਾਸਤੇ ਅਨੁਕੂਲ ਹੁੰਦਾ। ਕਿਉਂਕਿ ਹਵਾ ਦੇ ਵਿੱਚ ਨਮੀ ਚਾਹੇ 50, 60, 70 ਤਾਈਂ ਹੋਵੇ, 70% ਤਾਈਂ, ਕਿਉਂਕਿ ਖੁਸ਼ਕੀ ਦੇ ਹਾਲਾਤ ਜੇ ਹੋਣਗੇ, ਮੀਂਹ ਨਹੀਂ ਪਊਗਾ, ਤਾਂ ਫਿਰ ਇਹਦਾ ਹਮਲਾ ਹੋਣ ਦੀ ਸੰਭਾਵਨਾ ਰਹਿੰਦੀ ਹੈ। ਫਿਲਹਾਲ ਕੋਈ ਰਿਪੋਰਟ ਬਹੁਤੇ ਹੈ ਨਹੀਂ। ਇਹ ਮੈਂ ਤਾਂ ਗੱਲ ਕਰਦਾ ਕਿਉਂਕਿ ਕਈ ਵਾਰ ਕਿਸਾਨ ਵੀਰ ਅੱਜ ਬਿਨਾਂ ਜ਼ਰੂਰਤ ਤੋਂ ਸਪਰੇਅ ਕਰਨ ਲੱਗ ਪੈਂਦੇ ਆ ਤੇਲੇ ਵਾਸਤੇ ਖਾਸ ਤੌਰ 'ਤੇ। ਦੂਸਰਾ ਹੈ ਪੀਲੀ ਕੁੰਗੀ ਵਾਸਤੇ ਅਨੁਕੂਲ ਹਾਲਤਾਂ ਨੇ ਜਿਹੜੀਆਂ, ਉਹਦੇ ਵਿੱਚ ਇਹ ਹੈ ਕਿ ਤਾਪਮਾਨ ਤਾਂ ਹੁਣ ਉਹਦੇ ਵਾਸਤੇ ਠੀਕ ਹੈ, ਤਾਪਮਾਨ ਜਿਹੜਾ ਰਾਤ ਦਾ ਤਾਪਮਾਨ 7 ਤੋਂ 13 ਡਿਗਰੀ ਦੇ ਦਰਮਿਆਨ ਹੋਵੇ ਅਤੇ ਦਿਨ ਦਾ ਤਾਪਮਾਨ ਲਗਭਗ ਆਪਾਂ ਕਹਿ ਲਈਏ ਕਿ 15-16 ਤੋਂ ਲੈ ਕੇ 17 ਤੋਂ 24 ਡਿਗਰੀ ਤੱਕ ਹੋਵੇ, ਉਦੋਂ ਹਮਲੇ ਦੇ ਅਸਾਰ ਰਹਿੰਦੇ ਆ। ਪਰ ਹਵਾ ਦੇ ਵਿੱਚ ਨਮੀ ਹੈ ਜਿਹੜੀ ਉਹ 80-85 ਤੋਂ ਉੱਪਰ ਚਾਹੀਦੀ ਹੈ। ਹਵਾ ਦੇ ਵਿੱਚ ਭਰਪੂਰ ਨਮੀ ਹੋਊਗੀ ਤਾਂ ਫੇਰ ਉੱਲੀ ਰੋਗ ਦੇ ਹਮਲੇ ਦੀ ਸੰਭਾਵਨਾ ਰਹਿੰਦੀ ਹੈ। ਦੂਸਰਾ ਇਹ ਨੀਮ ਪਹਾੜੀ ਇਲਾਕਿਆਂ 'ਚ ਪਹਿਲਾਂ ਹਮਲਾ ਹੋਣ ਦੀ ਸੰਭਾਵਨਾ ਰਹਿੰਦੀ, ਕਿਉਂਕਿ ਉੱਥੇ ਜਿਹੜੀ ਨਮੀ ਹਵਾ ਦੇ ਵਿੱਚ ਜਿਹੜੇ ਦੂਸਰੇ ਇਲਾਕੇ ਹੈ ਉਹਨਾਂ ਨਾਲੋਂ ਜ਼ਿਆਦਾ ਹੁੰਦੀ ਹੈ। ਅਤੇ ਹਵਾ ਦੇ ਵਿੱਚ ਨਮੀ ਆ ਫਿਲਹਾਲ ਜਿਹੜੀ ਹੈਗੀ ਆ ਉਹ ਅੱਜ ਦੀ ਜੇ ਆਪਾਂ ਗੱਲ ਕਰੀਏ ਤਾਂ 65-70% ਦੇ ਦਰਮਿਆਨ ਆ, ਅਤੇ ਆਉਂਦੇ ਦਿਨਾਂ ਦੇ ਵਿੱਚ ਜੇ ਤਾਂ ਮੀਂਹ ਚੰਗਾ ਪੈਂਦਾ ਤਾਂ ਹਵਾ 'ਚ ਨਮੀ ਵਧਣ ਦੇ ਅਸਾਰ, ਨਹੀਂ ਵਰਨਾ ਜੇ ਜਿਹੜਾ ਮੀਂਹ ਘੱਟ ਪੈਂਦਾ ਜਾਂ ਪੱਛੋਂ ਵੱਲ ਦੀ ਹਵਾ ਚੱਲਣ ਦੇ ਆਸਾਰ ਜ਼ਿਆਦਾ ਰਹਿੰਦੇ, ਪੂਰਾ ਘੱਟ ਵਗਦਾ, ਤਾਂ ਅਗਲੇ ਦਿਨਾਂ 'ਚ ਨਮੀ ਹੈ ਜਿਹੜੀ ਇਹ 50% ਕੁ ਤੱਕ ਚਲੀ ਜਾਊਗੀ, ਮਤਲਬ 70 ਤੋਂ 60, 65, 50% ਘਟੂਗੀ ਅਤੇ ਜਿਹੜੀ ਹਵਾ 'ਚ ਨਮੀ ਆ ਉਹ ਇਹਦੇ ਵਾਸਤੇ ਅਨੁਕੂਲ ਨਹੀਂ ਹੈਗੀ। ਮੌਸਮ ਟੈਂਪਰੇਚਰ ਚਾਹੇ ਅਨੁਕੂਲ ਹੈ। ਫਸਲ ਦਾ ਲਗਾਤਾਰ ਨਿਰੀਖਣ ਆਪਾਂ ਕਰਦੇ ਰਹਿਣਾ, ਬਿਨਾਂ ਜ਼ਰੂਰਤ ਤੋਂ ਕਿਸੇ ਜਿਹੜੀ ਹੈਗੀ ਆਪਾਂ ਨੂੰ ਤੇਲੇ ਵਾਲੀ ਖਾਸ ਤੌਰ 'ਤੇ, ਕਿਉਂਕਿ ਆਮ ਤੌਰ 'ਤੇ ਕਿਸਾਨ ਵੀਰ ਨਾ, ਕਿਉਂਕਿ ਆਪਾਂ ਜੇ ਰੋਗ ਰਹਿਤ ਬੀਜ ਪੈਦਾ ਕਰਨਾ, ਉੱਲੀ ਨਾਸ਼ਕ ਦੀ ਗੋਭ ਸਮੇਂ ਸਪਰੇਅ ਕਿਸਾਨ ਵੀਰ ਕਰ ਲੈਂਦੇ ਆ, ਪਰ ਜਿਹੜੀ ਤੇਲੇ ਦੀ ਸੰਭਾਵਨਾ ਜਿਹੜੀ ਹੈਗੀ ਆ ਉਹ ਖੇਤਾਂ ਦੇ ਨਾਲ ਨਾਲ ਘੇਰੇ ਘੇਰੇ ਹਮਲੇ ਦੀ ਸੰਭਾਵਨਾ ਹੁੰਦੀ ਹੈ, ਪੀਲੀ ਕੁੰਗੀ ਜਿਹੜੀ ਦੌਗੀਆਂ ਦੀ ਸੰਭਾਵਨਾ ਹੁੰਦੀ ਹੈ। ਤਾਂ ਇਸ ਕਰਕੇ ਬਿਨਾਂ ਜ਼ਰੂਰਤ ਤੋਂ ਆਪਾਂ ਕੀਟਨਾਸ਼ਕ, ਖਾਸ ਤੌਰ 'ਤੇ ਜੇ ਉੱਲੀ ਨਾਸ਼ਕ ਤੁਸੀਂ ਗੋਭ ਸਮੇਂ ਕਣਕ ਆਪਣੀ ਬਹੁਤ ਚੰਗੀ ਹਾਲਤ 'ਚ ਹੈ, ਭਾਰੀ ਹਾਲਤ ਦੇ ਵਿੱਚ ਹੈ, ਜੇ ਤੁਸੀਂ ਉੱਲੀ ਨਾਸ਼ਕ ਕੋਈ ਸਿੰਗਲ ਟੈਕਨੀਕਲ ਕਰਨਾ, ਟੈਬੂਕੋਨਾਜ਼ੋਲ, ਪ੍ਰੋਪੀਕੋਨਾਜ਼ੋਲ ਜਾਂ ਅਜੋਕਸੀ ਪਲੱਸ ਟੈਬੂਕੋਨਾਜ਼ੋਲ ਕਰਨਾ, 200 ml ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਉਹਦੀ ਸਪਰੇਅ ਹੈ ਜਿਹੜੀ ਉਹ ਕਰ ਸਕਦੇ ਜਿੱਥੇ ਬਹੁਤ ਭਾਰੀ ਕਣਕ। ਪਰ ਤੇਲੇ ਚੇਪੇ ਵਾਲੀ ਆਪਾਂ ਨਾਲ ਮਿਕਸ ਕਰਕੇ ਕਿਤੇ ਸਪਰੇਅ ਨਹੀਂ ਕਰਨੀ ਗੀ। ਅੱਗੇ ਜਦੋਂ 25 ਡਿਗਰੀ, 20 ਡਿਗਰੀ, 25 ਡਿਗਰੀ ਉਦੋਂ ਉੱਪਰ ਟੈਂਪਰੇਚਰ ਜਾਂਦਾ, ਕਿਉਂਕਿ 29 ਡਿਗਰੀ ਦੇ ਦਰਮਿਆਨ ਇਹਦੇ 29 ਡਿਗਰੀ ਤੱਕ ਇਹਦੀ ਪਾਪੂਲੇਸ਼ਨ ਵੱਧਦੀ ਹੈ। ਜਦੋਂ 30 ਹੋ ਗਿਆ, 30 ਹੋ ਗਿਆ, 32, 33, ਉਦੋਂ ਫਿਰ ਡਾਊਨ ਫੇਰ ਆਉਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਹਨਾਂ ਚੀਜ਼ਾਂ ਦਾ ਤੁਹਾਨੂੰ ਖਾਸ ਤੌਰ 'ਤੇ ਜਾਣਕਾਰੀ ਹੋਣੀ ਚਾਹੀਦੀ, ਤਾਂ ਹੀ ਮੈਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਬਿਨਾਂ ਜ਼ਰੂਰਤ ਤੋਂ ਮਿਕਸ ਕਰ ਕਰਕੇ ਆਪਾਂ ਕੀਟਨਾਸ਼ਕ ਦੇ, ਉੱਲੀ ਨਾਸ਼ਕ ਦੇ ਨਾਲ ਹੀ ਆਪਾਂ ਕੀਟਨਾਸ਼ਕ ਪਾ ਲਿਆ, NPK ਨਾਲ ਆਪਾਂ ਕੀਟਨਾਸ਼ਕ ਪਾ ਲਿਆ। ਖਾਸ ਤੌਰ 'ਤੇ ਤੇਲੇ ਵਾਲੀ ਆਪਾਂ ਆਮ ਤੌਰ 'ਤੇ ਹੀ ਕਰਨ ਲੱਗ ਪੈਂਦੇ ਹਾਂ ਕਿ 13-0-45 ਕਰ ਰਹੇ ਹਾਂ, ਬੋਰਨ ਕਰ ਰਹੇ ਹਾਂ, ਨਾਲ ਆਪਾਂ ਜਿਹੜਾ ਉੱਲੀ ਨਾਸ਼ਕ ਕਰ ਰਹੇ ਹਾਂ ਅਤੇ ਆਪਾਂ ਤੇਲੇ ਵਾਲੀ ਵੀ ਵਿੱਚੇ ਪਾ ਦਈਏ ਅਤੇ ਇਹਦਾ ਵੀ ਜਿਹੜਾ ਹੈਗਾ ਕੰਮ ਨਿਬੜ ਜਾਵੇ। ਇਸ ਤਰ੍ਹਾਂ ਜਿਹੜਾ ਹੈਗਾ ਬਿਨਾਂ ਜ਼ਰੂਰਤ ਤੋਂ ਆਪਾਂ ਸਪਰੇਅ ਨਹੀਂ ਕਰਨੀ। ਖਾਸ ਤੌਰ 'ਤੇ ਰਸ ਚੂਸਕ ਕੀੜਿਆਂ ਦੀ ਸਪਰੇਅ ਜਦੋਂ ਤੁਸੀਂ ਮਿਕਸ ਕਰ ਕਰਕੇ ਕਰਦੇ ਆ ਤਾਂ ਉਹਦੇ ਵਿੱਚ ਜਿਹੜਾ ਹੈਗਾ ਖਾਸ ਤੌਰ 'ਤੇ ਕੀੜਿਆਂ ਦੇ ਵਿੱਚ ਰਜਿਸਟੈਂਸ ਆਉਣ ਦੀ ਸੰਭਾਵਨਾ ਰਹਿੰਦੀ। ਜੇ ਹਮਲਾ ਵੀ ਹੁੰਦਾ ਤਾਂ ਆਪਾਂ ਘੇਰੇ ਘੇਰੇ ਆਪਾਂ ਸਪਰੇਅ ਕਰਨੀ ਹੁੰਦੀ ਹੈ ਤੇਲੇ ਚੇਪੇ ਦੀ ਅਤੇ ਇਕੱਲੀ ਸਪਰੇਅ ਕਰਨੀ ਹੁੰਦੀ, ਫਿਰ ਆਪਾਂ ਰਿਜ਼ਲਟ ਪ੍ਰੋਪਰ ਲੈ ਸਕਦੇ ਅਤੇ ਸਿਫਾਰਸ਼ ਕੀਟਨਾਸ਼ਕ ਕਰਨਾ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।